ਕਹਿੰਦੇ ਪੁਲਿਸ ਦਾ ਰੋਜ਼ ਨਾ ਇੱਕ ਨਵਾਂ ਰੂਪ ਦੇਖਣ ਨੂੰ ਮਿਲ ਜਾਂਦਾ ਹੈ। ਆਹ ਵੱਖਰਾ ਰੂਪ ਡੀਐਸਪੀ ਹੈ ਤੇ ਇਹਨੇ ਜਨ ਪੰਚਾਇਤ ਲਾਈ, ਪਿੰਡ ਦੀਆਂ ਔਰਤਾਂ ਨੂੰ ਥਾਣੇ ਦੇ ਵਿੱਚ ਬੁਲਾ ਲਿਆ ਤੇ ਥਾਣੇ ਦੇ ਵਿੱਚ ਹੀ ਪੁੱਛਿਆ ਕੱਲੇ ਕੱਲੇ ਨੂੰ ਕਿ ਤੁਸੀਂ ਦੱਸੋ ਵੀ ਪੁਲਿਸ ਬਾਰੇ ਸੋਚ ਕੀ ਰੱਖਦੇ ਹੋ। ਤਾਂ ਔਰਤਾਂ ਨੇ ਜਿਹੜੇ ਵਿਚਾਰ ਨੇ ਆਪਦੇ ਰੱਖੇ ਕਿ ਵੀ ਸਾਨੂੰ ਜਿਹੜੀਆਂ ਗੱਲਾਂ ਨੇ ਉਹ ਸੱਚ-ਸੱਚ ਦੱਸਣੀਆਂ। ਡੀਐਸਪੀ ਕਹਿੰਦਾ ਵੀ ਜਮਾਂ ਸੱਚ-ਸੱਚ ਦੱਸਿਓ, ਕਿਸੇ ਪ੍ਰਕਾਰ ਦਾ ਕੋਈ ਡਰ ਨਹੀਂ ਮੰਨਣਾ। ਪਹਿਲੀ ਗੱਲ ਤਾਂ ਆ ਡੀਐਸਪੀ ਦੀਆਂ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵੀਡੀਓ ਜਿਹੜੀਆਂ ਵਾਇਰਲ ਹੁੰਦੀਆਂ ਨੇ, ਕਦੇ ਕਿਸੇ ਦੀ ਮਦਦ ਕਰਦਾ ਹੈ ਜਾਂ ਕਿਸੇ ਬੱਚੇ ਨੂੰ ਕੱਪੜੇ ਦੇ ਕੇ ਆਉਂਦਾ, ਬਹੁਤ ਸਾਰੀਆਂ ਵੀਡੀਓ ਤੁਸੀਂ ਦੇਖੀਆਂ ਹੋਣੀਆਂ ਹਨਾ। ਪਰ ਇਹ ਵੀਡੀਓ ਦੇ ਵਿੱਚ ਇਸ ਨੇ ਜਿਹੜਾ ਜਨ ਪੰਚਾਇਤ ਲਾਈ ਆ, ਔਰਤਾਂ ਨੂੰ ਬੁਲਾਇਆ, ਔਰਤਾਂ ਤੋਂ ਪੁੱਛਿਆ ਕਿ ਤੁਹਾਨੂੰ ਪੁਲਿਸ ਤੋਂ ਕਿੰਨਾ ਕੁ ਡਰ ਲੱਗਦਾ, ਪੁਲਿਸ ਦੇ ਕੰਮ ਨੂੰ ਕਿਵੇਂ ਦੇਖਦੇ ਹੋ। ਇਹ ਸਾਰੀਆਂ ਗੱਲਾਂ ਕੱਲੇ ਕੱਲੇ ਨੂੰ ਜਿਹੜਾ ਖੜਾ ਕੇ ਪੁੱਛਿਆ ਗਿਆ। ਤੇ ਆ ਵੀਡੀਓ ਨਾ ਸੋਸ਼ਲ ਮੀਡੀਆ ਤੇ ਪਹਿਲਾਂ ਤਾਂ ਬਹੁਤ ਜ਼ਿਆਦਾ ਸ਼ੇਅਰ ਕਰ ਦਿਓ ਤੁਸੀਂ, ਤਾਂ ਜੋ ਲੋਕਾਂ ਤੱਕ ਇਹ ਵੀਡੀਓ ਪਹੁੰਚ ਸਕੇ ਕਿ ਪੁਲਿਸ ਮਾੜੀ ਨਹੀਂ ਹੁੰਦੀ, ਪੁਲਿਸ ਲੋਕਾਂ ਦੀ ਸਹੂਲਤਾਂ ਵਾਸਤੇ ਹੁੰਦੀ ਹੈ, ਸੁਵਿਧਾਵਾਂ ਵਾਸਤੇ ਹੁੰਦੀ ਹੈ। ਤੇ ਆਹ ਡੀਐਸਪੀ ਨੇ ਕੀ ਕੁਝ ਕਿਹਾ ਉਹ ਵੀ ਤੁਹਾਨੂੰ ਸੁਣਾਉਣਾ। ਪਹਿਲਾਂ ਪੂਰੀ ਵੀਡੀਓ ਦੇਖਦੇ ਹਾਂ ਕਿ ਔਰਤਾਂ ਨੂੰ ਇਕੱਠੇ ਕਰਕੇ ਜਿਹੜਾ ਔਰਤਾਂ ਨੇ ਕੀ ਵਿਚਾਰ ਰੱਖੇ ਨੇ ਪੁਲਿਸ ਬਾਰੇ ਹਨਾ। ਆਓ ਪਹਿਲਾਂ ਪੂਰੀ ਵੀਡੀਓ ਦੇਖਦੇ ਹਾਂ। ਆਹ ਦੇਖੋ ਤੁਸੀਂ,
के बारे में इनकी क्या सोच है और पुलिस कैसी चाहिए।
ਆਹ ਦੇਖੋ।
सच बोलना है जो मन में है ना, गाली बस मत देना मेरे को। <laughs>
अच्छी होना चाहिए, जो सबकी सुने, बढ़िया हनुमान की तरह होना चाहिए। जरूरत पड़े तो जल्दी पहुंच जाए, जैसे हनुमान जी लंका में पहुंचे वैसे।
क्या करेगी लंका में जाके पुलिस?
हाँ, तैसे जल्दी पहुंच जाए तो जल्दी अच्छी न्याय मिलता है।
तो पुलिस से डरोगे कि नहीं डरोगे?
नहीं डरेंगे, नहीं डरेंगे।
नहीं डरोगे ना? ताली बजाए इनको बढ़िया। वो तो नहीं डरोगे तो फिर मुंह मीठा कर लो।
हम तो घर जाके थान देंगे।
अरे घर जाके नहीं, बस लो बुलाओ, कहाँ गए डरोगे? क्या उपयोग होता है?
ये नजर है
हाँ, क्या करोगे? पति के सर पे फोड़ोगे?
मन में तो सोची आती, फिर जाना फिर हमें मोर मारेंगे।
<laughs> लड़ाई होती है पति पत्नी की? हैं?
खूब होती है,
होती है खूब की कम?
बहुत होती है।
दिन में कितनी बार हो जाती है?
एक
<laughs> अच्छा बता, लड़ाई नहीं होगी तो खाना नहीं पचेगा, ऐसा है? तो फिर थाने क्यों नहीं आते आप रिपोर्ट लिखाने?
वो तो वैसी है रोज की।
ਨੇ ਜਿਹੜੇ ਔਰਤਾਂ ਦੇ ਵਿਚਾਰ ਜਾਣਨ ਦੀ ਕੋਸ਼ਿਸ਼ ਕੀਤੀ ਤਾਂ ਉੱਥੇ ਸਾਰੀਆਂ ਗੱਲਾਂ ਖੁੱਲ੍ਹ ਕੇ ਵੀ ਆਈਆਂ ਕਿ ਰੋਜ਼ ਜਿਹੜੀ ਹੈ ਲੜਾਈ ਹੁੰਦੀ ਹੈ, ਕਹਿੰਦੇ ਪਰ ਛੋਟੀ ਮੋਟੀ ਲੜਾਈ ਹੁੰਦੀ ਹੈ। ਡੀਐਸਪੀ ਕਹਿੰਦਾ ਤੁਸੀਂ ਥਾਣੇ ਤੱਕ ਕਿਉਂ ਨਹੀਂ ਪਹੁੰਚਦੇ? ਉਹ ਕਹਿੰਦੇ ਵੀ ਥਾਣੇ ਵਾਲੀ ਲੜਾਈ ਨਹੀਂ, ਸਾਡੀ ਰੋਜ਼ਾਨਾ ਲੜਾਈ ਹੁੰਦੀ ਹੈ। ਤਾਂ ਯਾਰ ਇੱਦਾਂ ਦੇ ਸੈਮੀਨਾਰ ਕਿਉਂ ਨਹੀਂ ਕਰਵਾਏ ਜਾਂਦੇ ਥਾਣਿਆਂ ਦੇ ਵਿੱਚ? ਤਾਂ ਤੁਸੀਂ ਦੱਸਿਓ ਕਿ ਇੱਦਾਂ ਦੇ ਸੈਮੀਨਾਰ ਜਾਂ ਇੱਦਾਂ ਦੀ ਗੱਲਬਾਤ ਜਿਹੜੀ ਸਾਰੇ ਥਾਣਿਆਂ ਦੇ ਵਿੱਚ ਹੋਣੀ ਚਾਹੀਦੀ ਹੈ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਕੇ ਦੱਬ ਕੇ ਕਰ ਦਿਓ ਸ਼ੇਅਰ, ਤਾਂ ਜੋ ਲੋਕਾਂ ਤੱਕ ਪਹੁੰਚ ਹੋ ਸਕੇ ਕਿ ਸਾਰੇ ਪੁਲਿਸ ਵਾਲਿਆਂ ਨੂੰ ਜਿਹੜੇ ਮਾੜੇ ਕਹਿੰਦੇ ਨਾ, ਉਹ ਆਹ ਵੀਡੀਓ ਦੇਖ ਲੈਣ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।